ਫਗਵਾੜਾ ਸ਼ਹਿਰ ਵਿਖੇ ਭਾਰਤ ਗੌਰਵ ਸੰਸਥਾ ਵੱਲੋਂ ਤੀਆਂ ਦੀ ਲੋਹੜੀ ਸੰਬੰਧੀ ਇੱਕ ਵਿਸ਼ਾਲ ਸਮਾਗਮ ਦੁਸਹਿਰਾ ਗਰਾਊਂਡ ਹਦੀਆਬਾਦ ਫਗਵਾੜਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਭਰ ਤੋਂ ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਸਾਬਕਾ ਕੇਂਦਰੀ ਮੰਤਰੀ ਅਤੇ ਹਲਕਾ ਇੰਚਾਰਜ ਭਾਜਪਾ ਫਗਵਾੜਾ ਵਿਜੇ ਸਾਂਪਲਾ ਸ਼ਾਮਲ ਹੋਏ ਅਤੇ ਉਹਨਾਂ ਨਵਜੰਮੀਆਂ ਬੱਚੀਆਂ ਦੀ ਲੋਹੜੀ ਪਾ ਕੇ ਉਹਨਾਂ ਨੂੰ ਵਧਾਈ ਦਿੱਤੀ ਅਤੇ ਇਸ ਮੌਕੇ ਪੰਜਾਬ ਦੇ ਪ੍ਰਸਿੱਧ ਕਲਾਕਾਰਾਂ ਨੇ ਸਰੋਤਿਆਂ ਦਾ ਖੂਬ ਮਨੋਰੰਜਨ ਕੀਤਾ। ਇਸ ਮੌਕੇ ਸਮਾਗਮ ਵਿੱਚ ਭਾਜਪਾ ਸੀਨੀਅਰ ਆਗੂ ਆਸ਼ੂ ਸਾਂਪਲਾ, ਗੁਰਦੀਪ ਦੀਪਾ, ਓਮ ਪ੍ਰਕਾਸ਼ ਬਿੱਟੂ, ਵਿਨਾਇਕ ਪ੍ਰਾਸ਼ਰ, ਅਸ਼ੋਕ ਦੁੱਗਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਆਗੂ ਅਤੇ ਸ਼ਹਿਰ ਵਾਸੀ ਹਾਜ਼ਰ ਸਨ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਅੱਜ ਭਾਰਤ ਗੌਰਵ ਸੰਸਥਾ ਵੱਲੋਂ ਧੀਆਂ ਦੀ ਲੋਹੜੀ ਦਾ ਬਹੁਤ ਵੱਡਾ ਇੱਕ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਸਾਰੇ ਹੀ ਫਗਵਾੜੇ ਦੇ ਜਿਹੜੇ ਮੈਂਬਰਾਂ ਨੇ ਬਹੁਤ ਉਤਸ਼ਾਹ ਦੇ ਨਾਲ ਕੰਮ ਕੀਤਾ ਹੈ। ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਵੀ ਧੰਨਵਾਦ ਕਰਦਾ। ਔਰ ਧੀਆਂ ਦੀ ਲੋਹੜੀ ਜਿਹੜੀ ਹੈ, ਕਿਉਂਕਿ ਅਸੀਂ ਸਾਰੇ ਸਮਝਦੇ ਹਾਂ ਕਿ ਧੀਆਂ ਔਰ ਪੁੱਤਰ ਦੋਨਾਂ ਦੀ ਬਰਾਬਰਤਾ ਦਾ ਜਿਹੜਾ ਉਹਨਾਂ ਦਾ ਹੱਕ ਹੋਣਾ ਚਾਹੀਦਾ, ਔਰ ਇਸੇ ਕਰਕੇ ਹੀ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਵੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਆ ਅਭਿਆਨ ਕੀਤਾ ਹੈ। ਔਰ ਉਸੇ ਤਹਿਤ ਹੀ ਅਸੀਂ ਕਹਿੰਦੇ ਕਿ ਵੀ ਅਸੀਂ ਧੀਆਂ ਦੀ ਲੋਹੜੀ ਨੂੰ ਮਨਾ ਕੇ ਪੁੱਤਰਾਂ ਦੇ ਬਰਾਬਰ ਔਰ ਸਮਾਨਤਾ ਦਾ ਜਿਹੜਾ ਅਸੀਂ ਸੰਦੇਸ਼ ਦਈਏ। ਔਰ ਉਹਦੇ ਲਈ ਅੱਜ ਪੂਰੇ ਫਗਵਾੜੇ ਦੇ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਆਏ ਔਰ ਉਹਨਾਂ ਨੇ ਜਿਹੜਾ ਹੈ ਇਹ ਇਸ ਵਿੱਚ ਸ਼ਾਮਿਲ ਹੋ ਕੇ ਇਹਦੀ ਰੌਣਕ ਨੂੰ ਵਧਾਇਆ। ਸੋ ਮੈਂ ਜਿੱਥੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਉਹਨਾਂ ਸਾਰੀਆਂ ਬੇਟੀਆਂ ਦਾ ਵੀ ਇੱਥੇ ਆਉਣ ਤੇ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ ਔਰ ਸਾਨੂੰ ਵੀ ਇਸ ਭਾਰਤ ਗੌਰਵ ਦੇ ਸਾਰੇ ਸੰਸਥਾ ਨੂੰ ਦੇ ਸਦੱਸਿਆਂ ਨੂੰ ਵੀ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਹੋ ਕੇ ਅੱਗੇ ਵਧਣ ਦਾ ਜਿਹੜਾ ਪਰਮਾਤਮਾ ਆਸ਼ੀਰਵਾਦ ਬਲ ਬਖਸ਼ੇ।
ਸਾਰਿਆਂ ਨੂੰ ਵਿਜੇ ਸਾਂਪਲਾ ਜੀ ਵੱਲੋਂ ਤੇ ਉਹਨਾਂ ਦੇ ਪੂਰੇ ਪਰਿਵਾਰ ਵੱਲੋਂ, ਭਾਰਤ ਗੌਰਵ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਇਸ ਉਪਰਾਲੇ ਨੂੰ ਇੰਨਾ ਵਧੀਆ ਔਰ ਸੋਹਣਾ ਬਣਾਉਣ ਲਈ। ਆਪ ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਹਰ ਕਿਸੇ ਨੂੰ ਇੱਕ ਮੈਸੇਜ ਆਉਣਾ ਚਾਹੀਦਾ ਹੈ ਕਿ ਭਾਵੇਂ ਮੁੰਡੇ ਹੋਣ, ਭਾਵੇਂ ਕੁੜੀਆਂ ਹੋਣ, ਹਰ ਕਿਸੇ ਨੂੰ ਬਰਾਬਰ ਰੱਖ ਕੇ ਸਾਰਿਆਂ ਦੀ ਲੋਹੜੀਆਂ ਮਨਾਉਣੀਆਂ ਚਾਹੀਦੀਆਂ। ਮੁੰਡੇ ਬਿਨਾਂ ਕੁੜੀ ਅਧੂਰੀ, ਕੁੜੀ ਬਿਨਾਂ ਮੁੰਡਾ ਅਧੂਰਾ। ਧੰਨਵਾਦ।
ਅੱਜ ਦੇ ਅੱਜ ਦੇ ਇਸ ਪ੍ਰੋਗਰਾਮ ਦੇ ਲਈ ਮੈਂ ਫਗਵਾੜਾ ਵਾਸੀਆਂ ਦਾ, ਮੇਰੇ ਕੋਈ ਸ਼ਬਦ ਨਹੀਂ ਹੈਗੇ ਕਿ ਕਿਹਨਾਂ ਸ਼ਬਦਾਂ ਦੇ ਨਾਲ ਮੈਂ ਫਗਵਾੜਾ ਵਾਸੀਆਂ ਦਾ ਧੰਨਵਾਦ ਕਰਾਂ, ਕਿਉਂਕਿ ਫਗਵਾੜਾ ਵਾਸੀਆਂ ਨੇ ਜਿੰਨਾ ਪਿਆਰ, ਸਤਿਕਾਰ, ਮਾਣ ਅੱਜ ਦਿੱਤਾ ਹੈ ਮੈਨੂੰ ਜਾਂ ਸਾਂਪਲਾ ਪਰਿਵਾਰ ਨੂੰ ਜਾਂ ਭਾਰਤ ਗੌਰਵ ਸੰਸਥਾ ਨੂੰ, ਮੈਂ ਸਾਰਿਆਂ ਦਾ ਬਹੁਤ ਹੀ ਰਿਣੀ ਹਾਂ, ਕਿਉਂਕਿ ਅਸੀਂ ਇੰਨੀ ਐਕਸਪੈਕਟ ਨਹੀਂ ਕਰਦੇ ਸੀ ਕਿ ਇੰਨਾ ਮੇਰੀਆਂ ਮਾਤਾਵਾਂ ਭੈਣਾਂ ਇੱਥੇ ਪਹੁੰਚਣਗੀਆਂ। ਪਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਿੱਛੇ ਟੈਂਟ ਵੀ ਖੋਲ੍ਹਣੇ ਪੈ ਗਏ, ਇੰਨਾ ਰਸ਼ ਪੈ ਗਿਆ ਕਿ ਟੈਂਟ ਵੀ ਖੋਲ੍ਹਣੇ ਪੈ ਗਏ, ਲੋਕ ਪੌੜੀਆਂ ਤੇ ਬੈਠੇ ਹੋਏ ਆ। ਸੋ ਜਿੰਨਾ ਇਹਨਾਂ ਨੇ ਮਾਣ ਸਤਿਕਾਰ ਦਿੱਤਾ ਆ, ਮੇਰੇ ਕੋਲ ਸ਼ਬਦ ਨਹੀਂ ਹੈਗੇ ਇਹਨਾਂ ਦੇ ਧੰਨਵਾਦ ਕਰਨ ਦਾ। ਮੈਂ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਇਹ ਕਹੂੰਗਾ ਕਿ ਜਿੱਦਾਂ ਇਹਨਾਂ ਨੇ ਸਾਡਾ ਮਾਣ ਰੱਖਿਆ ਆ, ਸਾਡੀ ਕਦੀ ਵੀ ਜ਼ਰੂਰਤ ਪਵੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।
ਆਸ਼ੂ ਜੀ, ਓਮ ਪ੍ਰਕਾਸ਼ ਬਿੱਟੂ ਜੀ, ਜੌਨ।